ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ ਆਪਣੀ ਆਪਣੀ ਜਗ੍ਹਾ ਤੇ। ਤੇ ਅੱਜ ਕੁਛ ਕੁ ਕੱਪੜੇ ਆ ਜਿਹੜੇ ਬੁਟੀਕ ਤੇ ਜਾ ਰਹੇ ਹੈਗੇ ਕੋਰੀਅਰ ਹੋਣ ਲਈ, ਤੇ ਇਹ ਵਾਲੇ ਇਹਨਾਂ ਦੇ ਨਾਲ ਦੇ ਤੁਹਾਨੂੰ ਹੋਰ ਵੀ ਸੂਟ ਮਿਲ ਜਾਣਗੇ ਜੋ ਪਾਰਟੀ ਵੇਅਰ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਪਾਰਟੀ ਵੇਅਰ ਟੈਬੀ ਮਸਲੀਨ ਦੇ ਨੇ, ਪਿਓਰ ਵਾਲੀ ਟੈਬੀ ਮਸਲੀਨ ਦੇ ਸੂਟ ਨੇ, ਰਿਚ ਕੁਆਲਿਟੀ ਹੈ ਇਹਨਾਂ ਦੀ। ਤੇ ਇਹ ਸਾਰੇ ਜਾ ਰਹੇ ਆ ਬੁਟੀਕ ਤੇ। ਇਹਨਾਂ ਦੇ ਉੱਪਰ ਰੱਖੜੀ ਦੀ ਲਗਭਗ ਸੇਲ ਹੈ ਜਿਹੜੀ ਉਹ ਲੱਗ ਚੁੱਕੀ ਹੈ। ਇਹ ਤੁਸੀਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੇਖਿਆ ਸੀਗਾ। ਕਾਟਨ ਆਰਕੰਡੀ ਦਾ ਸੂਟ ਹੈ ਜੀ, ਇਹਨਾਂ ਦੇ ਉੱਪਰ ਡਿਸਕਾਊਂਟ ਲੱਗ ਗਿਆ। ਤੇ ਇਹ ਇਸ ਦੇ ਨਾਲ ਦੁਪੱਟਾ ਹੈ, ਇਸ ਦੀ ਬਾਟਮ ਹੈ ਤੇ ਇਹ ਇਸ ਦੀ ਸ਼ਰਟ ਹੈ। ਤੇ ਇਹ ਵਾਲਾ ਮਸਲੀਨ ਦਾ ਜਿਹੜਾ ਆਲ ਓਵਰ ਸੂਟ ਹੈ, ਇਸ ਦੇ ਨਾਲ ਮੈਚਿੰਗ ਹੋਣ ਜਾ ਰਹੀ ਹੈ ਬੁਟੀਕ ਦੇ ਉੱਪਰ। ਇਹ ਵੀ ਕਸਟਮਰ ਨੂੰ ਭੇਜਣਾ ਹੈ। ਤੇ ਇਹ ਵਾਲਾ ਸੂਟ ਹੈ, ਇਹ ਵੀ ਤੁਹਾਨੂੰ ਮਿਲ ਜਾਏਗਾ ਜੇ ਹੋਰ ਲੈਣਾ ਹੈ, ਇਹਦੇ ਉੱਪਰ ਵੀ ਡਿਸਕਾਊਂਟ ਹੈ। ਰੱਖੜੀਆਂ ਦੇ ਲਈ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਕਿਉਂਕਿ ਇਹ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ, ਇਸ ਦੇ ਵਿੱਚ ਯੂਜ਼ ਕੀਤਾ ਹੋਇਆ ਫੈਬਰਿਕ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਪਿਓਰ ਦਾ, ਟੈਬੀ ਮਸਲੀਨ ਲਾਈਨਿੰਗ ਵਾਲੀ ਹੈ। ਇਹ ਪਿਓਰ ਮਸਲੀਨ ਦੇ ਇਹ ਸੂਟ ਨੇ, ਟੈਬੀ ਮਸਲੀਨ ਦੇ। ਤੇ ਇਹ ਵਾਲੇ ਜਿਹੜੇ ਇਹ ਵਰਕ ਲਈ ਜਾ ਰਹੇ ਜੀ। ਅੱਛਾ, ਇਹ ਤਿੰਨ ਚਾਰ ਸੂਟ ਨੇ ਜਿਹੜੇ, 1, 2, 3 ਤੇ 4, ਇਹ ਚਾਰ ਸੂਟ ਕਸਟਮਰਸ ਲਈ ਜਾ ਰਹੇ ਨੇ ਬੁਟੀਕ ਤੇ। ਤੇ ਇਹ ਵਾਲੇ ਸੂਟ ਹੈ ਜਿਹੜੇ ਇਹ ਆਪਾਂ ਰੈਡੀ ਹੋਣ ਲਈ ਭੇਜ ਰਹੇ ਹਾਂ, ਬਿਨਾਂ ਵਰਕ ਤੋਂ ਵੀ ਕਸਟਮਰਸ ਨੇ ਬੁੱਕ ਕੀਤੇ ਹੋਏ ਆ। ਇਹ ਵਿਸਕੋਸਿਟੀ ਜੋਰਜੱਟ ਹੈ ਜਿਹੜੀ, ਇਹ ਉਹ ਹੈਗੀ। ਇਹਦੇ ਵਿੱਚ ਵੀ ਤੁਸੀਂ ਇੱਕ ਵਾਰ ਫਿਰ ਤੋਂ ਨਜ਼ਰ ਦੌੜਾ ਲਓ। ਇਹ ਇਸ ਦੇ ਕਲਰ ਨੇ, ਇਹ ਇਸ ਦੇ ਵਿੱਚ ਕਲਰ ਨੇ। ਸੋ ਇਹਨਾਂ ਸਾਰਿਆਂ ਸੂਟਾਂ ਦੇ ਉੱਪਰ ਜੀ ਆਫ ਲੱਗ ਚੁੱਕਿਆ ਹੈ। ਤਿੰਨ ਸੂਟ ਇਹ ਜਾ ਰਹੇ ਨੇ ਜਿਹੜੇ ਕਸਟਮਰ ਨੇ ਮੰਗਵਾਏ ਹੈਗੇ ਬੁਟੀਕ ਦੇ ਉੱਪਰ, ਇਹ ਵੀ ਤੁਹਾਨੂੰ ਮਿਲ ਜਾਣਗੇ। ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਹੈ ਜੀ 450 ਆਲ ਓਵਰ ਦੇ ਵਿੱਚ, ਇਹ 450 ਰੁਪਏ ਦੇ ਵਿੱਚ ਇਹ ਸੂਟ ਮਿਲ ਰਹੇ ਆ। ਸ਼ਿਪਿੰਗ ਫ੍ਰੀ ਹੈ ਇਹਨਾਂ ਸੂਟਾਂ ਦੀ। ਸੋ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਨੇ। ਅੱਛਾ, ਨਵਦੀਪ ਸੁੱਤਾ ਪਿਆ ਵਿੱਚ ਆ ਰਿਹਾ ਸੀਗਾ ਥੋੜਾ ਜਿਹਾ। ਤੇ ਅੱਛਾ ਜੀ, ਇਹ ਵਾਲੇ ਤੁਹਾਨੂੰ ਬਹੁਤ ਸੋਹਣੇ ਪ੍ਰਾਈਸ ਦੇ ਉੱਪਰ ਸੂਟ ਮਿਲਣ ਜਾ ਰਹੇ ਆ ਕਿਉਂਕਿ ਰੱਖੜੀ ਦੀ ਜਿਹੜੀ ਸੇਲ ਹੈ ਉਹ ਐਡਵਾਂਸ ਵਿੱਚ ਲੱਗ ਚੁੱਕੀ ਹੈ, ਆਪਣੀ ਸਭ ਤੋਂ ਪਹਿਲਾਂ ਹੀ ਲੱਗੀ ਹੋਣੀ ਹੈ। ਸੋ ਜਿੰਨਾ ਵੀ ਇਹ ਸਟਾਕ ਹੈ ਸਾਰਾ ਆਪਾਂ ਆਫ ਤੇ ਕਰ ਰਹੇ ਹਾਂ। ਇਹ ਬਿਲਕੁਲ ਫਰੈਸ਼ ਆਰਟੀਕਲ ਹੈ, ਇਸ ਦੇ ਉੱਪਰ ਕੋਈ ਆਫ ਨਹੀਂ ਹੈ ਜੀ। ਇਹ ਫਰੈਸ਼ ਆਰਟੀਕਲ ਹੈ, ਇਹਨਾਂ ਉੱਪਰ ਆਫ ਨਹੀਂ ਹੈ। ਜੋ ਇਹਨਾਂ ਦਾ ਪ੍ਰਾਈਸ ਐਕਚੁਅਲ ਦੇ ਵਿੱਚ ਉਹੀ ਹੈ, ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਹੈ ਪਹਿਲਾਂ ਹੀ ਇਹਨਾਂ ਦਾ। ਤੇ ਇਹ ਵਾਲੇ ਸੂਟਾਂ ਦੇ ਉੱਪਰ ਹੈ ਜਿਹੜਾ ਤੁਹਾਨੂੰ ਡਿਸਕਾਊਂਟ ਮਿਲ ਜਾਣਾ ਹੈਗਾ।
ਤੇ ਬਹੁਤ ਜ਼ਿਆਦਾ ਫਾਇਦੇ ਦੀ ਡੀਲ ਹੈ ਜੀ ਤੁਹਾਡੇ ਲਈ। ਅਗਰ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਬਹੁਤ ਜ਼ਿਆਦਾ ਫਾਇਦੇ ਦੀ ਡੀਲ ਰਹੇਗੀ, ਕਿਉਂਕਿ ਰੱਖੜੀ ਦੀ ਜਿਹੜੀ ਸੇਲ ਹੈ ਉਹ ਐਡਵਾਂਸ ਵਿੱਚ ਲੱਗ ਚੁੱਕੀ ਹੈ। ਬਹੁਤ ਟਾਈਮ ਪਹਿਲਾਂ ਹੀ ਲਗਾਤੀ ਆਪਾਂ, 1 ਮੰਥ ਪਹਿਲਾਂ ਹੀ ਲਗਾ ਦਿੱਤੀ ਹੈ। ਸੋ ਇਹ ਸਾਰੇ ਸੂਟ ਤੁਹਾਨੂੰ ਹੈ ਜਿਹੜੇ ਬਹੁਤ ਸੋਹਣੇ ਪ੍ਰਾਈਸ ਦੇ ਉੱਪਰ ਮਿਲ ਜਾਣਗੇ ਤੇ ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਸਾਰੇ ਸੂਟਾਂ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਦਾ ਜਿਹੜਾ ਸਟਾਕ ਹੈ ਜੀ, ਜਿਨ੍ਹਾਂ ਦੇ ਉੱਪਰ ਸੇਲ ਲੱਗੀ ਹੋਈ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਇਹ ਫਿਲਹਾਲ ਬੁਟੀਕ ਤੇ ਜਾ ਰਹੇ ਸੀ, ਇਸੇ ਲਈ ਮੈਂ ਸੋਚਿਆ ਕਿ ਚਲੋ ਇਹ ਤੁਹਾਡੇ ਨਾਲ ਛੋਟੀ ਜੀ ਵੀਡੀਓ ਸ਼ੇਅਰ ਕਰ ਦਈਏ।